ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਪੰਜਾਬ ਪੁਲਿਸ ਵੀ ਇਸ ਮੌਕੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਬਾਜ਼ਾਰਾਂ ਦੇ ਵਿੱਚ ਪਹੁੰਚ ਕੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੀਆਂ ਨਜਾਇਜ਼ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿੱਥੋਂ ਦੀ ਪਰਮਿਸ਼ਨ ਨਹੀਂ ਹੈ, ਉਹ ਵੀ ਚੁਕਵਾਈਆਂ ਜਾ ਰਹੀਆਂ। ਉੱਥੇ ਹੀ ਹੁੱਲੜਬਾਜ਼ੀ ਕਰਨ ਵਾਲਿਆਂ ਦੇ ਉੱਪਰ ਵੀ ਪੁਲਿਸ ਦੇ ਵੱਲੋਂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ। ਦੱਸ ਦਈਏ ਕਿ ਇਸ ਮੌਕੇ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਥਾਂ-ਥਾਂ ਤੇ ਨਾਕੇ ਲਗਾਏ ਗਏ ਨੇ ਅਤੇ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਦੇ ਉੱਪਰ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਮੋਟਰਸਾਈਕਲਾਂ ਦੇ ਉੱਪਰ ਘੁੰਮ ਰਹੇ ਨੌਜਵਾਨਾਂ ਨੂੰ ਵੀ ਰੋਕ-ਰੋਕ ਕੇ ਕਾਗਜ਼ ਆ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਆ। ਤੇ ਜੇਕਰ ਤੁਸੀਂ ਵੀ ਹੋਲੀ ਮਨਾ ਰਹੇ ਹੋ ਤੇ ਸ਼ਹਿਰ ਦੇ ਵਿੱਚ ਹੁੱਲੜਬਾਜ਼ੀ ਕਰ ਰਹੇ ਹੋ ਤਾਂ ਬਾਜ਼ ਆ ਜਾਓ। ਜੇਕਰ ਪੁਲਿਸ ਦੇ ਅੜਿੱਕੇ ਆਉਂਗੇ ਤਾਂ ਫਿਰ ਵੱਡੀ ਜਿਹੜੀ ਕਾਰਵਾਈ ਆ ਉਹ ਤੁਹਾਡੇ ਉੱਪਰ ਕੀਤੀ ਜਾ ਸਕਦੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਖਾਸ ਤੌਰ ਦੇ ਉੱਪਰ ਕਿਹਾ ਗਿਆ ਹੈ ਕਿ ਹੁੱਲੜਬਾਜ਼ੀ ਕਰਨ ਵਾਲੇ ਕਿਸੇ ਵੀ ਨੌਜਵਾਨ ਨੂੰ ਬਖਸ਼ਿਆ ਨਹੀਂ ਜਾਏਗਾ। ਤੇ ਇਹ ਤਸਵੀਰਾਂ ਮੋਹਾਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ ਤੇ ਬਾਜ਼ਾਰਾਂ ਦੇ ਵਿੱਚ ਪਹੁੰਚ ਕੇ ਪੁਲਿਸ ਦੇ ਵੱਲੋਂ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਨੂੰ ਨੱਥ ਪਾਈ ਜਾ ਰਹੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਮੁਲਾਜ਼ਮ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਤੁਹਾਨੂੰ ਸੁਣਾਵਾਂਗੇ ਕਿ ਇਸ ਮੌਕੇ ਅਫਸਰਾਂ ਨੇ ਕੀ ਕੁਝ ਕਿਹਾ ਤੇ ਇਹ ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਇਸ ਸਮੇਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ।
ਬਲ ਸਾਹਿਬ, ਅੱਜ ਹੋਲੀ ਹੈਗੀ ਆ, ਨਾਕੇ ਲਗਾਏ ਗਏ, ਤੁਹਾਨੂੰ ਕਿਸ ਤਰ੍ਹਾਂ ਉਹ?
ਬੇਸਿਕਲੀ ਅੱਜ ਸਾਡੀ ਏਰੀਆ ਡੋਮੀਨੈਂਸ ਵਾਲਾ ਕੰਮ ਹੈ ਜੀ। ਬਸ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਜਿਹੜੇ ਆਪਣੇ ਆਰਾਮ ਨਾਲ ਹੋਲੀ ਮਨਾ ਰਹੇ ਆ ਤੇ ਕੀ ਕਹਿੰਦੇ ਵਧੀਆ ਢੰਗ ਨਾਲ ਮਨਾ ਰਹੇ ਆ, ਉਹਨਾਂ ਨੂੰ ਪੁਲਿਸ ਦਾ ਵੱਲੋਂ ਸਾਰਿਆਂ ਨੂੰ ਤੇ ਮੋਹਾਲੀ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਹੋਲੀ ਦੀਆਂ ਮੁਬਾਰਕਾਂ ਤੁਹਾਨੂੰ। ਪਰ ਜਿਹੜੇ ਹੁੱਲੜਬਾਜ਼ ਆ, ਉਹਨਾਂ ਲਈ ਅਸੀਂ ਸਾਰੇ ਸਿਟੀ ਸੀਲਿੰਗ ਕੀਤੀ ਹੋਈ ਹੈ, ਨਾਕਾਬੰਦੀ ਕੀਤੀ ਹੋਈ ਹੈ, ਜਿਹਦੇ ਵਿੱਚ ਪੈਰਾਮਿਲਟਰੀ ਫੋਰਸਸ ਵੀ ਲਈਆਂ, ARP ਟੀਮਾਂ ਵੀ ਲਈਆਂ ਹੋਈਆਂ। ਅੱਡ ਅੱਡ ਸਾਡੇ ਏਰੀਏ ਦੇ ਵਿੱਚ, DSP city 2 ਦੇ ਏਰੀਏ 'ਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਹੈ।
ਸਰ, ਕਿੰਨੇ ਕੁ ਪੁਲਿਸ ਲਗਾਏ ਜਾਂਦੇ?
ਮੇਰੇ ਖਿਆਲ ਨਾਲ 100 ਬੰਦਾ ਸਾਡੇ ਏਰੀਏ 'ਚ ਹੀ ਲੱਗਾ ਹੋਊਗਾ, ਜਿਹਦੇ ਵਿੱਚ ਸੋਹਾਣਾ, IT city 11 phase ਤੇ 8 ਫੇਜ਼ ਤੇ ਬਾਕੀ ਜ਼ਿਲ੍ਹੇ ਦੇ ਜੋ ਮਾਨਯੋਗ SSP ਸਾਹਿਬ ਮੋਹਾਲੀ ਦੀਆਂ ਦਿਸ਼ਾ ਨਿਰਦੇਸ਼ ਤੇ ਸਿਟੀ ਸੀਲਿੰਗ ਵੀ ਹੈ, ਡਿਸਟ੍ਰਿਕਟ ਸੀਲਿੰਗ ਵੀ ਹੈ ਤੇ ਇੰਟਰ ਸਟੇਟ ਸੀਲਿੰਗ ਵੀ ਹੈ, ਕਿਉਂਕਿ ਸਾਡੇ ਨਾਲ ਇੱਧਰ ਚੰਡੀਗੜ੍ਹ ਲੱਗਦਾ ਹੈ ਤੇ ਉੱਧਰੋਂ ਹਰਿਆਣਾ ਵੀ ਲੱਗਦਾ ਹੈ ਤੇ ਇੱਧਰੋਂ ਹਿਮਾਚਲ ਸਿਸਵਾਂ ਵੱਲੋਂ। ਤੇ SSP ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅਸੀਂ ਸਾਰਾ ਇੱਥੇ ਨਾਕਾਬੰਦੀ ਸਵੇਰ ਤੋਂ ਹੀ ਕੀਤੀ ਹੋਈ ਹੈ, ਸਵੇਰੇ 8 ਵਜੇ ਤੋਂ।
ਸਰ, ਗੱਡੀਆਂ ਗੁੱਡੀਆਂ ਵੀ ਕੋਈ ਬਾਉਂਡ ਕੀਤੇ ਗਏ?
ਹਾਂਜੀ, ਕਾਫੀ ਗੱਡੀਆਂ ਅਸੀਂ ਬਾਊਂਡ ਕੀਤੀਆਂ, ਚਲਾਨ ਵੀ ਕੱਟੇ ਆ ਤੇ ਇਹ ਇਹਨਾਂ ਦਾ ਵੇਰਵਾ ਤੁਹਾਨੂੰ ਅਸੀਂ ਸ਼ਾਮ ਨੂੰ ਐਂਡ ਆਫ the ਡੇ ਸਾਰਾ ਦਿਆਂਗੇ।